ਤੇ ਪਹਿਲਾਂ ਕਿੱਥੇ ਹੁੰਦੇ ਸੀ ਤੁਸੀਂ?
ਸਿੰਗਾਪੁਰ ਸਰ, ਸਿੰਘ ਸਭਾ ਗੁਰਦੁਆਰੇ ਦੇ ਵਿੱਚ ਮੈਂ ਲੰਗਰ ਤਿਆਰ ਕਰਦਾ। ਮੇਰੇ ਲੱਕ ਦੇ ਨਾ ਮਣਕੇ ਨੇ ਕਰੈਕ ਸੀਗੇ, ਕਰੈਕ ਹੋ ਗਏ ਉੱਥੇ ਜਾ ਕੇ। ਥੋੜਾ ਨਾ ਮੈਂ ਵਜਨ ਭਾਰਾ ਪਤੀਲਾ ਚੁੱਕ ਲਿਆ, ਉਹਦਾ ਕਰਕੇ 18 ਸਾਲ ਪਹਿਲਾਂ ਕਰੈਕ ਹੋਏ ਸੀ ਮਣਕਣੇ ਤੇ ਉਹ ਮਣਕਣੇ ਜਿਹੜੇ ਪਾਟ ਗਏ। ਤੇ ਫਿਰ ਮੈਂ ਹਸਪਤਾਲ ਦੇ ਵਿੱਚ ਰਿਹਾ ਦਾਖਲ, ਉੱਥੇ ਵੀ ਦਿਨੋਂ ਦਿਨ ਮੈਂ ਬਿਮਾਰ ਹੁੰਦਾ ਜਾਂਦਾ। ਫਿਰ ਮੈਂ ਕਿਹਾ ਵੀ ਚਲੋ ਮੈਂ ਆਪਣੇ ਬੱਚਿਆਂ ਦੇ ਤੇ ਚੱਲ ਜੂੰਗਾ ਨਾ, ਜਾਨ ਬਚ ਜੂਗੀ। ਪਿੰਡ ਆ ਗਿਆ ਤੇ ਪਿੰਡ ਆ ਕੇ 4 ਮਹੀਨੇ ਘਰੋਂ ਬਾਹਰ ਨਹੀਂ ਨਿਕਲਿਆ। ਫਿਰ ਉਹਨਾਂ ਸਰ ਡਾਕਟਰ ਇੱਥੇ ਜਲੰਧਰ ਦਾ, ਉਹਨੂੰ ਦਿਖਾਇਆ ਤੇ ਉਹ ਕਹਿੰਦਾ ਵੀ ਜੇ ਐਦਾਂ ਸਾਰੀ ਉਮਰ ਕੱਢੇਗਾ, ਜੇ ਤੂੰ ਵਜਨ 10 ਕਿਲੋ ਤੋਂ ਵੱਧ ਚੁੱਕ ਲਿਆ ਤੇ ਤੇਰੀਆਂ ਲੱਤਾਂ ਜਿਹੜੀਆਂ ਇਹ ਵੀ ਖਲੋ ਜਾਣੀਆਂ, ਫਿਰ ਤੂੰ ਤੁਰ ਫਿਰ ਨਹੀਂ ਸਕਦਾ। ਮੈਂ ਹਲਵਾਈ ਦਾ ਵੀ ਸਿੱਖਿਆ ਵਾ, ਮੈਂ ਤੰਦੂਰ ਦਾ ਵੀ ਸਿੱਖਿਆ, ਮੈਂ ਸਾਰੇ ਕੰਮ ਕਰ ਲੈਂਦਾ ਵਾ।
ਅੱਛਾ।
ਸਮੋਸੇ ਸਮਾਸੇ ਸਾਰਾ, ਪੂਰੀਆਂ ਭਟੂਰੇ, ਮੈਂ ਸਾਰਾ ਕੁਝ ਤਿਆਰ ਕਰ ਲੈਂਦਾ। ਠੀਕ। ਸਰ, ਇਹ ਥੋੜਾ ਜਿਹਾ ਹਲਕਾ ਕੰਮ ਵਾ, ਮੈਨੂੰ ਜ਼ਿਆਦਾ ਵਜਨ ਨਹੀਂ ਚੁੱਕਣਾ ਪੈਂਦਾ ਤੇ ਇਸ ਕਰਕੇ ਮੈਂ ਫਿਰ ਇੱਥੋਂ ਆਪਣੀ ਰੋਟੀ ਸਭ ਹੋ ਜਾਂਦਾ, ਟਾਈਮ ਪਾਸ ਹੋ ਜਾਂਦਾ ਵਾ।
ਹੋ ਜਾਂਦਾ ਗੁਜ਼ਾਰਾ, ਚੱਲ ਜਾਂਦਾ ਇੰਨਾ ਵਧੀਆ?
ਚਲੋ, ਸਿੰਗਾਪੁਰ ਸਰ ਮੇਰਾ 1.5-2 ਲੱਖ ਰੁਪਇਆ ਬਣਦਾ ਹੈ।
ਸਾਰਿਆਂ ਨੂੰ ਅਪੀਲ ਹੈ ਵੀ ਇਹ ਬਾਬਾ ਜੀ ਕੁਲਚਿਆਂ ਦੀ ਰੇਹੜੀ ਹੈਗੀ ਆ ਹਰਚੋਵਾਲ, ਤੇ ਇੱਥੇ ਆਓ ਜ਼ਿਆਦਾ ਤੋਂ ਜ਼ਿਆਦਾ ਤੇ ਇਹਨਾਂ ਦਾ ਸਾਥ ਦਿਓ। ਭਈਏ ਸਾਰੇ ਭੱਜ ਗਏ ਨੇ ਹੁਣ ਇਸ ਟਾਈਮ, ਸਾਰੇ ਭਈਏ ਭੱਜ ਗਏ ਨੇ ਜਦੋਂ ਯੁੱਧ ਛਿੜਿਆ, ਤੇ ਹੁਣ ਮੌਕਾ ਹੈਗਾ ਵਾ। ਅੰਮ੍ਰਿਤਸਰੀ ਨਾਨ ਛੋਲੇ, ਟੈਕਸੀ ਸਟੈਂਡ ਆ, ਟੈਕਸੀ ਸਟੈਂਡ ਦੇ ਲਾਗੇ ਆ ਰੇਹੜੀ ਲੱਗੀ ਆ ਤੇ ਇੱਧਰ ਆਪਣੇ ਸਕੂਲ ਆ ਹਰਚੋਵਾਲ ਦਾ। ਉਹਦਾ ਗਰਾਊਂਡ ਦੇ ਬੈਕ ਸਾਈਡ ਨਾਨ ਬਣਾਉਂਦੇ ਨੇ ਤੇ ਛੋਲੇ ਦਿੰਦੇ ਨੇ ਵਧੀਆ। ਤੇ ਆਓ ਤੇ ਆ ਕੇ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਸਾਥ ਦਿਓ।